ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਜਿੱਥੇ ਕਿਸਾਨਾਂ ਵੱਲੋਂ ਦਿੱਲੀ ਵਿੱਚ ਟਰੈਕਟਰ ਪਰੇਡ ਕੀਤੀ ਗਈ ਸੀ, ਉੱਥੇ ਮਲੋਟ ਵਿੱਚ ਵੀ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ। ਇਹ ਟਰੈਕਟਰ ਮਾਰਚ ਮਲੋਟ ਤੋਂ ਸ਼ੁਰੂ ਹੋ ਕੇ ਤਕਰੀਬਨ 40 ਕਿਲੋਮੀਟਰ ਤੱਕ ਗਿਆ। ਗਣਤੰਤਰ ਦਿਵਸ ਮੌਕੇ ਕਿਸਾਨਾਂ ਵੱਲੋਂ ਖੇਤੀ ਕਾਲੇ ਕਾਨੂੰਨ ਨੂੰ ਰੱਦ ਕਰਵਾਉਣ ਲਈ ਦਿੱਲੀ ਵਿੱਚ ਟਰੈਕਟਰ ਪਰੇਡ ਕੀਤੀ ਗਈ ਤੇ ਇਸੇ ਤਹਿਤ ਹੀ ਮਲੋਟ ਵਿੱਚ ਵੀ ਕਿਸਾਨਾਂ ਵੱਲੋਂ ਇੱਕ ਵੱਡੇ ਕਾਫਲੇ ਦੇ ਰੂਪ ਵਿੱਚ ਸੈਂਕੜੇ ਟਰੈਕਟਰ ਸਮੇਤ ਟਰੈਕਟਰ ਮਾਰਚ ਕੱਢਿਆ ਗਿਆ, ਜੋ ਕਿ ਤਕਰੀਬਨ 40 ਕਿਲੋਮੀਟਰ ਤੱਕ ਹੀ ਗਿਆ। ਟਰੈਕਟਰ ਮਾਰਚ ਦੌਰਾਨ ਕਿਸਾਨਾਂ ਨੇ ਦੱਸਿਆ ਹੈ ਕਿ ਇਹ ਟਰੈਕਟਰ ਮਾਰਚ ਮਲੋਟ ਤੋਂ ਚੱਲ ਕੇ 40 ਕਿਲੋਮੀਟਰ ਤੱਕ ਸਫ਼ਰ ਤੈਅ ਕੀਤਾ। ਉਹਨਾਂ ਨੇ ਕੇਂਦਰ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਜਦ ਤੱਕ ਇਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਉਦੋਂ ਤੱਕ ਕਿਸਾਨ ਆਰਾਮ ਨਾਲ ਨਹੀਂ ਬੈਠਣਗੇ ਤੇ ਸੰਘਰਸ਼ ਹੋਰ ਵੀ ਤੇਜ਼ ਹੁੰਦਾ ਰਹੇਗਾ।
ਇਹਦਾ ਮਕਸਦ ਇਹ ਹੈ ਜੀ, ਬੜੇ ਚਿਰ ਤੋਂ ਜਿਹੜਾ ਕਿਸਾਨ ਆ ਹਿੰਦੁਸਤਾਨ ਦੇ ਵਿੱਚ ਪੀੜਤ ਰਿਹਾ ਫਸਲਾਂ ਨੂੰ ਲੈ ਕੇ, ਤੇ ਅੱਜ ਜਿਹੜੀ ਜ਼ਾਲਮ ਸਰਕਾਰ ਹੈ ਕੇਂਦਰ ਦੀ, ਮੋਦੀ ਦੀ, ਉਸਨੇ ਇਦੋਂ ਵੀ ਜ਼ਿਆਦਾ ਸਾਡੇ ਤੇ ਜਿਹੜਾ ਵੱਡਾ ਅਟੈਕ ਕਰਤਾ। ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਤਿੰਨ ਬਿੱਲ ਇਹੋ ਜਿਹੇ ਬਣਾਤੇ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰ ਬਣ ਕੇ ਰਹਿ ਜਾਂਗੇ। ਜਿਵੇਂ ਬਿਹਾਰ, ਮੱਧ ਪ੍ਰਦੇਸ਼, ਯੂਪੀ, ਉੜੀਸਾ ਦੇ ਵਿੱਚ ਲੋਕ ਬਹੁਤ ਗਰੀਬੀ ਵਿੱਚ ਜੀਵਨ ਬਸਰ ਕਰਦੇ ਹਨ ਤੇ ਭੁੱਖ ਨਾਲ ਮਰ ਜਾਂਦੇ ਹਨ। ਇਸ ਤਰ੍ਹਾਂ ਦਾ ਹੀ ਜਿਹੜਾ ਹੈ ਕੇਂਦਰ ਸਰਕਾਰ ਪੰਜਾਬ, ਹਰਿਆਣਾ, ਰਾਜਸਥਾਨ, ਉਹ ਉੱਤਰੀ ਯੂਪੀ ਦੇ ਵਿੱਚ ਕਰਨ ਜਾ ਰਹੀ ਹੈ, ਪਰ ਅਸੀਂ ਉਹਨੂੰ ਹਰਗਿਜ਼ ਨਹੀਂ ਕਰਨ ਦੇਵਾਂਗੇ। ਅੱਜ ਮਲੋਟ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਆਏ ਹੈ ਔਰ ਕਰੋੜਾਂ ਦੀ ਗਿਣਤੀ ਦੇ ਵਿੱਚ ਅੱਜ ਦਿੱਲੀ ਹੈ ਜਿਹੜੇ ਗਏ ਹੋਏ ਹੈ। ਇੱਕ ਭਰਾ ਸਾਡਾ ਦਿੱਲੀ ਹੈ, ਆ ਸਾਰੇ ਜਿਹੜੇ ਸਾਥੀ ਮੇਰੇ ਨਾਲ ਖੜੇ ਹੈ, ਦਾਨੇ ਵਾਲਾ ਪਿੰਡ, ਘੱਗਾ ਪਿੰਡ ਹੈ ਇਹਨਾਂ ਦਾ, ਰਾਣੀ ਵਾਲਾ ਹੈ, ਵਿਰਕ ਖੇੜਾ ਹੈ, ਇਹਨਾਂ ਦਾ ਇੱਕ ਇੱਕ ਭਰਾ ਦਿੱਲੀ ਟਰੈਕਟਰ ਲੈ ਕੇ ਗਿਆ ਹੈ ਤੇ ਇੱਕ ਇੱਕ ਭਰਾ ਇੱਥੇ ਮਲੋਟ ਦੇ ਵਿੱਚ ਅੱਜ ਵੱਡੀ ਰੈਲੀ ਅਸੀਂ ਕੱਢੀ ਹੈ ਸਾਰੇ ਪੰਜਾਬ ਦੇ ਵਿੱਚੋਂ।
ਟਰੈਕਟਰਾਂ ਦੀ ਤਾਂ ਜੀ ਕੋਈ ਵੀ ਆਪਣੀ ਗਿਣਤੀ ਨਹੀਂ ਹੈ। ਲਗਾਤਾਰ ਹੀ ਆ ਰਿਹਾ ਕਾਫਲਾ, ਪਿੱਛੇ ਵੀ ਆ ਰਿਹਾ, ਅੱਗੇ ਵੀ ਜਾ ਰਿਹਾ, ਕੋਈ ਗਿਣਤੀ ਕਰ ਵੀ ਨਹੀਂ ਸਕਦੇ। ਜੋ ਸਾਡੇ ਭਰਾ ਕੋ ਦਿੱਲੀ ਵਿੱਚ ਬੈਠੇ ਆ, ਜਿਹੜੇ ਪਿੰਡਾਂ ਵਿੱਚ ਕੋਈ ਮਜ਼ਦੂਰੀ ਕਰਨ ਰਹਿ ਗਏ ਸੀ, ਉਹ ਇੱਥੇ ਆਪਦਾ ਵਿਰੋਧ ਕਰ ਰਹੇ ਆ।
ਕਿੱਥੋਂ ਕਾਫਲਾ ਚੱਲਿਆ ਸੀਗਾ ਤੇ ਕਿੱਥੇ ਕਿੰਨਾ?
ਇਹ ਇੱਥੋਂ ਮਲੋਟ ਤੋਂ ਚੱਲਿਆ ਜੀ ਤੇ ਇਹਦਾ 40 ਕਿਲੋਮੀਟਰ ਦਾ ਸਾਡਾ ਹੈਗਾ, ਹੋਰ ਵੀ ਵੱਧ ਸਕਦਾ ਜੀ, ਸਾਡਾ ਸਾਰਾ ਦਿਨ ਹੀ ਉਹ ਚੱਲੇਗਾ।
ਮਲੋਟ ਤੋਂ ਬਿਊਰੋ ਰਿਪੋਰਟ, SMZ News.